ਰਾਗ ਆਸਾ ਮਹੱਲਾ ਤੀਜਾ ਪੱਟੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਈਓ ਅੰਗੈ ਸਭ ਜਗ ਆਇਆ, ਕਾਖੈ ਘੰਗੈ ਕਾਲ ਭਇਆ। ਰੀਰੀ ਲੱਲੀ ਪਾਪ ਕਮਾਣੇ, ਪੜ ਅਵਗਣ ਗੁਣ ਵਿਸਰਿਆ। ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰੇ ਸਿਰ ਰਹਿਆ। ਰਹਾਉ। ਸਿੱਧੰ ਆਇਐ ਸਿਮਰਹਿ ਨਾਹੀ, ਨੰਨੈ ਨਾ ਤੁਧ ਨਾਮ ਲਿਆ। ਛੱਛੈ ਛੀਜਹਿ ਅਹਨਿਸ ਮੂੜੇ, ਕਿਉ ਛੂਟਹਿ ਜਮ ਪਾਕੜਿਆ। ਬੱਬੈ ਬੂਝਹਿ ਨਾਹੀ ਮੂੜੇ, ਭਰਮ ਭੁੱਲੇ ਤੇਰਾ ਜਨਮ ਗਿਆ। ਅਣਹੋਂਦਾ ਨਾਉ ਧਰਾਇਓ ਪਾਂਧਾ, ਅਵਰਾਂ ਕਾ ਭਾਰ ਤੁਧ ਲਿਆ। ਜੱਜੈ ਜੋਤ ਹਿਰ ਲਈ ਤੇਰੀ ਮੂੜੇ, ਅੰਤ ਗਿਆ ਪਛਤਾਵਹਿੰਗਾ। ਏਕ ਸ਼ਬਦ ਤੂੰ ਚੀਨਹਿ ਨਾਹੀ, ਫਿਰ ਫਿਰ ਜੂਨੀ ਆਵਹਿੰਗਾ। ਤੁਧ ਸਿਰ ਲਿਖਿਆ ਸੋ ਪੜ ਪੰਡਿਤ, ਅਵਰਾਂ ਨੂੰ ਨਾ ਸਿਖਾਲ ਵਿਖਿਆ। ਪਹਿਲਾਂ ਫਾਹਾ ਪਿਆ ਪਾਂਧੇ, ਪਿੱਛੋਂ ਦੇ ਗਲ ਚਾਟੜਿਆਂ। ਸੱਸੈ ਸੰਜਮ ਗਇਓ ਮੂੜੇ, ਏਕ ਦਾਨ ਤੁਧ ਕੁਥਾਏ ਲਿਆ। ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ, ਏਕ ਧਾਨ ਖਾਧੈ ਤੇਰਾ ਜਨਮ ਗਿਆ। ਮੰਮੈ ਮਤ ਹਿਰ ਲਈ ਤੇਰੀ ਮੂੜੇ, ਹਉਮੈ ਵੱਡਾ ਰੋਗ ਪਿਆ। ਅੰਤਰ ਆਤਮੈ ਬ੍ਰਹਮ ਨਾ ਚੀਨਿਆ, ਮਾਇਆ ਕਾ ਮੁਹਤਾਜ ਭਇਆ। ਕੱਕੈ ਕਾਮ ਕ੍ਰੋਧ ਭਰਮਿਓ ਮੂੜੇ, ਮਮਤਾ ਲਾਗੇ ਤੁਧ ਹਰ ਵਿਸਰਿਆ। ਪੜਹਿ ਗੁਣਹਿ ਤੂੰ ਬਹੁਤ ਪੁਕਾਰਹਿ, ਵਿਣ ਬੂਝੇ ਤੂੰ ਡੂਬ ਮੁਆ। ਤਤੈ ਤਾਮਸ ਜਲਿਓ ਮੂੜੇ, ਥੱਥੈ ਥਾਨ ਭ੍ਰਿਸ਼ਟ ਹੋਆ। ਘੱਗੈ ਘਰ ਘਰ ਫਿਰਹਿ ਤੂੰ ਮੂੜੇ, ਦੱਦੈ ਦਾਨ ਨਾ ਤੁਧ ਲਿਆ। ਪੱਪੈ ਪਾਰ ਨ ਪਵਹੀ ਮੂੜੇ, ਪਰਪੰਚ ਤੂੰ ਪਲਚ ਰਹਿਆ। ਸੱਚੈ ਆਪ ਖੁਆਇਓ ਮੂੜੇ, ਇਹ ਸਿਰ ਤੇਰਾ ਲੇਖ ਪਿਆ। ਭੱਬੈ ਭਵ ਜਲ ਡੁੱਬੋ ਮੂੜੇ, ਮਾਇਆ ਵਿੱਚ ਗਲਤਾਨ ਪਿਆ। ਗੁਰ ਪ੍ਰਸਾਦੀ ਏਕੋ ਜਾਣੈ, ਏਕ ਘੜੀ ਮਹਿ ਪਾਰ ਪਿਆ। ਵਵੈ ਵਾਰੀ ਆਇਆ ਮੂੜੇ, ਵਾਸਦੇਉ ਤੁਧ ਵੀਸਰਿਆ। ਇਹ ਵੇਲਾ ਨਾ ਲਹਿ ਸਹਿ ਮੂੜੇ, ਫਿਰ ਤੂੰ ਜਮ ਕੈ ਵਸ ਪਿਆ। ਝੱਜੈ ਕਦੇ ਨ ਝੂਰਹਿ ਮੂੜੇ, ਸਤਿਗੁਰ ਕਾ ਉਪਦੇਸ਼ ਸੁਣ ਤੂੰ ਵਿਖਾ।
ਸਤਿਗੁਰ ਬਾਝਹੁ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਧੱਦੈ ਧਾਵਤ ਵਰਜ ਰਖ ਮੂੜੇ, ਅੰਤਰ ਤੇਰੈ ਨਿਧਾਨ ਪਿਆ। ਗੁਰਮੁਖ ਹੋਵਹਿ ਤਾਂ ਹਰ ਰਸ ਪੀਵਹਿ, ਜੁਗਾ ਜੁਗੰਤਰ ਖਾਹਿ ਪਿਆ। ਗੱਗੈ ਗੋਬਿੰਦ ਚਿਤ ਕਰ ਮੂੜੇ, ਗੱਲੀ ਕਿਨੈ ਨਾ ਪਾਇਆ। ਗੁਰ ਕੇ ਚਰਨ ਹਿਰਦੈ ਵਸਾਏ ਮੂੜੇ, ਪਿਛਲੇ ਗੁਨਾਹ ਸਭ ਬਖਸ਼ ਲਿਆ। ਹਾ ਹੈ ਹਰ ਕਥਾ ਬੁਝ ਤੂੰ ਮੂੜੇ, ਤਾਂ ਸਦਾ ਸੁਖ ਹੋਈ। ਮਨਮੁਖ ਪੜਹਿ ਤੇਤਾ ਦੁਖ ਲਾਗੈ, ਵਿਣ ਸਤਿਗੁਰ ਮੁਕਤ ਨ ਹੋਈ। ਰਾਰੈ RAM ਚਿਤ ਕਰ ਮੂੜੇ, ਹਿਰਦੈ ਜਿਨ ਕੈ ਰਵ ਰਹਿਆ। ਗੁਰ ਪ੍ਰਸਾਦੀ ਜਿਨੀ RAM ਪਛਾਤਾ, ਨਿਰਗੁਣ RAM ਤਿੰਨੀ ਬੂਝ ਲਹਿਆ। ਤੇਰਾ ਅੰਤ ਨ ਜਾਈ ਲਖਿਆ, ਅਕਥ ਨ ਜਾਈ ਹਰ ਕਥਿਆ। ਨਾਨਕ ਜਿਨ ਕਉ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ।